Jalandhar West Vidhan Sabha ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਗਿਆ, ਉੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ 'ਚ ਹਲਚਲ ਸ਼ੁਰੂ ਹੋ ਗਈ ਹੈ। ਉੱਥੇ ਜਾਲੰਧਰ ਵੇਸਟ ਲੋਕ ਕਿਸ ਤਰ੍ਹਾਂ ਦੇਖ ਰਹੇ ਨੇ ਚੋਣ ਨੂੰ, ਇਸ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਗਈ। ਜ਼ਿਆਦਾਤਰ ਜਾਲੰਧਰ ਵੇਸਟ ਲੋਕਾਂ ਦਾ ਕਹਿਣਾ ਹੈ ਕਿ ਇਸ ਵੇਲੇ ਪਾਰਟੀ ਨੂੰ ਨਹੀਂ ਬਲਕਿ ਉਮੀਦਵਾਰ ਨੂੰ ਦੇਖ ਕੇ ਮਤਦਾਨ ਕੀਤਾ ਜਾਏਗਾ, ਕਿਉਂਕਿ ਜਾਲੰਧਰ ਵੇਸਟ 'ਤੇ ਬਹੁਤ ਸਾਰੇ ਮੁੱਦੇ ਨੇ, ਖਾਸ ਕਰਕੇ ਨਸ਼ੇ ਦਾ ਮੁੱਦਾ ਬਹੁਤ ਬੜਾ ਮੁੱਦਾ ਹੈ ਜੋ ਕਿ ਲੰਮੇ ਸਮੇਂ ਤੋਂ ਹੱਲ ਨਹੀਂ ਹੋਇਆ ਬਲਕਿ ਵੱਧਦਾ ਜਾ ਰਿਹਾ, ਜਿਸ ਨਾਲ ਵੈਸਟ ਦੀਆਂ ਪਰੇਸ਼ਾਨੀਆਂ ਕਾਫੀ ਜ਼ਿਆਦਾ ਵੱਧ ਚੁੱਕੀਆਂ ਨੇ।
ਹਾਂਜੀ, ਕੀ ਨਾਮ ਹੈ?
ਜੋਗਿੰਦਰਪਾਲ।
ਸਰ, ਕਿੱਦਾਂ ਦੇਖਦੇ ਪਏ ਜਿਮਣੀ ਚੋਣਾਂ ਹੋਣ ਲੱਗੀ ਹੈ, ਐਤਕੀ ਪਾਰਟੀ ਦੇਖ ਕੇ ਵੋਟ ਪਾਓਗੇ ਜਾਂ ਫਿਰ ਚਿਹਰਾ ਦੇਖ ਕੇ ਵੋਟ ਪਾਓਗੇ?
ਪਾਰਟੀ ਦੇਖ ਕੇ।
ਕਿਹੜੇ ਮੁੱਦੇ ਲੱਗਦੇ ਵੈਸਟ ਹਲਕੇ ਦੇ ਤੁਹਾਨੂੰ ਜਿਹੜੇ ਹੱਲ ਨਹੀਂ ਹੋਏ ਹਜੇ ਤੱਕ? ਵੈਸਟ ਹਲਕੇ 'ਚ ਕਿਹੜੇ ਮੁੱਦੇ ਹੈਗੇ?
ਇੱਥੇ ਤੇ ਕੋਈ ਵੀ ਨਹੀਂ ਹੋਏ।
ਹੈ ਕਿਹੜੇ ਉੱਦਾਂ ਮੁੱਦੇ ਇੱਥੇ?
ਸਾਰੇ ਨਸ਼ੇ ਦੇ ਹੀ ਆ, ਜ਼ਿਆਦੇ ਜ਼ਿਆਦੇ ਨਸ਼ੇ ਦੇ ਹੀ ਆ।
ਕਾਰਨ ਕੀ ਲੱਗਦਾ?
ਕਾਰਨ ਜਿਹੜੇ ਨਸ਼ਾ ਵੇਚਦੇ ਆ, ਇਹ ਚੰਗਾ ਚੱਕੇ ਜਾਣੇ ਚਾਹੀਦੇ ਆ।
ਹੋਰ ਕਿਹੜੇ ਮੁੱਦੇ ਲੱਗਦੇ ਨਸ਼ੇ ਤੋਂ ਇਲਾਵਾ? ਕਿਹੜੇ ਮੁੱਦੇ ਇੱਥੇ ਸੜਕਾਂ ਦੇ ਜਾਂ ਪਾਣੀ ਦੇ, ਹੋਰ ਕੀ ਮੁੱਦਾ ਇੱਥੇ?
ਪਾਣੀ ਦਾ ਤੇ ਹੈ ਹੀ ਨਹੀਂ ਕੁਛ ਵੀ, ਸਾਰਾ ਪਾਣੀ ਖਰਾਬ ਆਣ ਡਿਆ ਵਾ।
ਕਿੰਨੇ ਸਮੇਂ ਤੋਂ?
ਇਹ ਹੋ ਗਿਆ ਮੇਰਾ ਪਾਰਟੀ ਤੋਂ ਪਹਿਲਾਂ ਦੇ ਹੀ ਹੋ ਗਏ ਦੇ ਆ, ਚੋਣਾਂ ਤੋਂ ਪਹਿਲਾਂ ਦੇ ਹੀ ਆ ਪਾਰਟੀ।
ਪਰ ਕਿਸੇ ਨੇ ਦਾਅਵਾ ਨਹੀਂ ਕੀਤਾ ਕਿ
ਕਿਸੇ ਨੇ ਨਹੀਂ ਕੀਤਾ।
ਜਦ ਕਿ ਕੋਈ ਉਮੀਦਵਾਰ ਇੱਥੇ ਵੋਟ ਮੰਗਣ ਆਉਂਦਾ, ਕੀ ਕਹੋਗੇ ਉਹਨੂੰ ਵੀ ਬਾਈ ਕਿਹੜੇ ਮਸਲੇ ਸਾਡੇ ਹੱਲ ਕਰਦੇ?
ਉਹ ਸਾਰੇ ਹੀ ਮਸਲੇ ਹੱਲ ਕਰਨ ਵਾਲੇ ਆ, ਸਹੀ ਹੈ ਕਿਹੜੇ ਆ।
ਠੀਕ। ਹਾਂਜੀ, ਕੀ ਨਾਮ ਹੈ ਤੁਹਾਡਾ?
ਗੋਰਖਨਾਥ।
ਗੋਰਖਨਾਥ ਜੀ, ਵੈਸਟ ਵਿੱਚ ਜਿਮਣੀ ਚੋਣਾਂ ਹੋਣ ਜਾ ਰਹੀ ਹੈ, ਕਿੱਦਾਂ ਪਹਿਲਾਂ ਤੁਹਾਨੂੰ ਦੇਖਦੇ ਪਏ ਇਸ ਚੀਜ਼ ਨੂੰ, ਕਿਉਂਕਿ ਸ਼ੀਤਲ ਅੰਗੁਰਾਲ ਨੇ ਜਿਹੜਾ ਕਿ ਅਸਤੀਫਾ ਦਿੱਤਾ ਸੀਗਾ, ਜਿਸ ਕਰਕੇ ਦੁਬਾਰਾ ਇਲੈਕਸ਼ਨ ਹੋ ਰਿਹਾ?
ਹਾਂਜੀ, ਠੀਕ ਹੋਣਾ, ਮਤਲਬ ਕਿ ਨਵੇਂ ਸਿਰੇ ਤੋਂ ਵੋਟਾਂ ਪੈਣੀਆਂ। ਆਹ ਤੇ ਮਹਿੰਦਰ ਭਗਤ ਜੀ ਆਉਣਾ ਚਾਹੀਦਾ ਅੱਗੇ। ਹਾਂ, ਬੀਜੇਪੀ ਦੇ ਇੱਥੇ ਆ ਨਹੀਂ ਸਕਦੀ, ਨਾ ਆਣੀ ਹੈ। ਬਾਕੀ ਜੋ ਦੌਰ ਅੱਗੇ ਚੱਲਿਆ ਚੰਨੀ ਦਾ ਜਾਂ ਮਹਿੰਦਰ ਭਗਤ ਦਾ, ਇਹਨਾਂ ਚੋਂ ਆਉਣਗੇ, ਕਾਂਗਰਸ ਚੋਂ ਜਾਂ ਮਤਲਬ ਝਾੜੂ ਵਾਲਿਆਂ ਚੋਂ, ਦੂਆ ਚੋਂ।
ਕਿਹੜੇ ਕਿਹੜੇ ਕੰਮ ਲੱਗਦੇ ਵੈਸਟ ਹਲਕੇ 'ਚ ਹੋਣ ਵਾਲੇ?
ਕੰਮ ਤਾਂ ਕਾਫੀ ਹੈਗੇ ਨੇ, ਸੜਕਾਂ ਦੇ ਆ, ਸੀਵਰੇਜ ਦੇ ਆ, ਕਾਫੀ ਇਹ ਕੰਮ ਹੋਣ ਵਾਲੇ।
ਨਸ਼ੇ ਦਾ ਮੁੱਦਾ ਬੜਾ ਉੱਠਦਾ ਵੈਸਟ ਹਲਕੇ 'ਚ।
ਉਹ ਤੇ ਕਾਫੀ ਉੱਠਿਆ, ਉਹਦੇ ਕੱਲ ਵੀ ਇੱਕ ਮਤਲਬ ਕਿ ਲਾਸ਼ ਚੱਕੀ ਹੈਗੀ ਅੱਡੇ ਤੋਂ, ਟੀਕੇ ਲਾਉਂਦੇ। ਬਾਕੀ ਨਸ਼ੇ ਦਾ ਮੁੱਦਾ ਤੇ ਚੱਕਣਾ ਚਾਹੀਦਾ ਵੈਸੇ।
ਹਾਂਜੀ।
ਹਾਂਜੀ, ਕੀ ਨਾਮ ਹੈ?
ਰਵਿੰਦਰ ਕੁਮਾਰ।
ਸਰ, ਜਿਮਣੀ ਚੋਣਾਂ ਹੋਣ ਜਾ ਰਹੀ ਹੈ ਵੈਸਟ ਹਲਕੇ ਦੀ, ਕੀ ਇਸ ਵਾਰੀ ਸ਼ਕਲ ਦੇਖ ਕੇ ਵੋਟ ਪਾਓਗੇ ਜਾਂ ਫਿਰ ਪਾਰਟੀ ਦੇਖ ਕੇ?
ਹਾਂਜੀ। ਇਸ ਵਾਰੀ ਜੀ ਸ਼ਕਲ ਦੇਖ ਕੇ ਪਏ।
ਸ਼ਕਲ ਦੇਖ ਕੇ।
ਹਾਂਜੀ।
ਕਾਰਨ ਕੀ ਲੱਗਦੇ ਤੁਹਾਨੂੰ?
ਕਾਰਨ ਇਹ ਵੇ ਕਿ ਕਿਹਦੀ ਉਮੀਦ ਕੀਤੀ ਜਾਂਦੀ ਹੈ ਸ਼ਕਲ ਦੇਖ ਕੇ, ਉਹ ਇੱਥੋਂ ਦਾ ਲੋਕਲ ਬੰਦਾ, ਵੈਸੇ ਤਾਂ ਸਾਰੇ ਹੀ ਲੋਕਲ ਨੇ, ਪਰ ਉਸ ਦੀ ਬਰਾਦਰੀ ਦਾ ਜ਼ਿਆਦਾ ਪ੍ਰਭਾਵ ਹੈ, ਇਸ ਲਈ ਇਹ ਲੋਕਲ।
ਸਰ, ਮੁੱਦੇ ਕਿਹੜੇ ਲੱਗਦੇ ਆ?
ਮੁੱਦੇ ਇੱਥੇ ਬਹੁਤ ਨੇ, ਕਿਉਂਕਿ ਉਹ ਆਮ ਪਾਰਟੀ ਵੱਲੋਂ ਹੈ ਤੇ ਆਮ ਪਾਰਟੀ ਨੇ ਕਿੱਦਾਂ ਹੁਣ ਇੱਥੇ ਬਿਜਲੀ ਦੇ ਬਿੱਲ ਮਾਫ ਕੀਤੇ ਨੇ। ਬਿਜਲੀ ਦੇ ਬਿੱਲ ਮਾਫ, ਇੱਕ 600 ਯੂਨਿਟ ਮਾਫ ਕਰ ਦੇਣਾ ਬੜੀ ਵੱਡੀ ਗੱਲ ਹੈ। ਕਿਹੜਾ ਕਾਰੀਗਰ ਕਾਰਖਾਨੇ ਵਿੱਚੋਂ 8000 ਤਨਖਾਹ ਲੈਂਦਾ, ਉਹਦਾ 5000 ਦਾ ਬਿੱਲ ਮਾਫ ਹੋ ਜਾਏ, ਉਹ ਤੇ ਫਿਰ ਵੋਟ ਪਾਏਗਾ ਨਾ। ਮੁੱਦਾ ਤੇ ਆਪਣੇ ਆਪ ਹੋ ਗਿਆ, ਠੀਕ ਹੈ ਨਹੀਂ? ਇੱਕ ਮੁੱਦੇ ਬੜੇ ਤਰ੍ਹਾਂ ਦੇ ਨੇ, ਉਹਨਾਂ ਦੇ ਖਿਲਾਫ ਵੀ ਹੈਗੇ ਨੇ। ਕਿੱਦਾਂ ਕਿ ਹੁਣ ਇੱਕ ਸੈਂਟਰ ਸਰਕਾਰ ਉਹਨੂੰ 5 ਕਿਲੋ ਅਨਾਜ ਫ੍ਰੀ ਦਿੰਦੇ ਨੇ ਪਏ, ਲੇਕਿਨ ਸਾਡਾ 30 ਕਿਲੋ ਬੰਦ ਕਰਕੇ 5 ਕਿਲੋ ਪਏ ਦਿੰਦੇ ਨੇ। ਮੁੱਦਾ ਹੈ ਨਾ, ਮੁੱਦਿਆਂ ਦੀ ਲੋਕਾਂ ਨੂੰ ਸਮਝ ਨਹੀਂ ਕਈਆਂ ਨੂੰ।
ਵੈਸਟ ਹਲਕੇ ਦੇ ਗਰਾਊਂਡ ਦੇ ਮੁੱਦੇ ਕਿਹੜੇ ਜਿਹੜੇ ਤੁਹਾਨੂੰ ਵੈਸਟ ਦੇ ਲੱਗਦੇ?
ਇੱਥੇ ਗੰਦੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਇਹ ਖਾਸ ਕਰ ਸੇ ਇਸ ਏਰੀਏ ਦੇ ਵਿੱਚ ਕਿੱਥੇ ਤੁਸੀਂ ਖਲੋਤੇ ਹੋ, ਭਾਰਗੋ ਕੈਂਪ ਦੇ ਵਿੱਚ ਗੰਦਾ ਪਾਣੀ ਸਾਲ 2 ਸਾਲ ਤੋਂ ਆ ਰਿਹਾ। ਪਿਛਲੇ ਨਾ ਐਮਪੀ ਨੇ ਇੱਥੇ ਕੋਈ ਧਿਆਨ ਦਿੱਤਾ, ਨਾ ਐਮਐਲਏ ਨੇ ਕੋਈ ਧਿਆਨ ਦਿੱਤਾ। ਗੰਦਾ ਪਾਣੀ ਔਰ ਸਾਫ ਸਫਾਈ ਦਾ ਕੋਈ ਧਿਆਨ ਨਹੀਂ ਇੱਥੇ ਪੂਰੇ ਏਰੀਏ ਦੇ ਵਿੱਚ ਹੀ ਤਕਰੀਬਨ ਲਗਭਗ ਇੱਕੋ ਹੀ ਸਥਿਤੀ।
ਹਾਂਜੀ ਭਾਜੀ, ਕੀ ਨਾਮ ਹੈ?
ਵਰਿੰਦਰ ਕੁਮਾਰ ਜੀ, ਕਾਲੀ ਮੇਰਾ ਨਾਮ।
ਵਰਿੰਦਰ ਜੀ, ਗੱਲ ਕਰੀਏ ਵੈਸਟ ਜਿਮਨੀ ਚੋਣਾਂ ਹੋਣ ਜਾ ਰਹੀ ਵੀ ਹੈ, ਇਸ ਵਾਰ ਕੀ ਪਾਰਟੀ ਦੇਖ ਕੇ ਵੋਟ ਪਾਊਗੀ ਜਾਂ ਫਿਰ ਜਿਹੜੀ ਨੁਮਾਇੰਦਾ ਜਿਹੜਾ ਹੋਊਗਾ, ਉਮੀਦਵਾਰ ਹੋਊਗਾ, ਉਹਨੂੰ ਦੇਖ ਕੇ ਵੋਟ ਪਾਊਗੀ?
ਪਾਰਟੀ ਦੇਖ ਕੇ ਵੋਟ ਪਾਈ ਜਾਏਗੀ, ਇਮਾਨਦਾਰੀ ਵੀ ਦੇਖ ਕੇ ਵੋਟ ਪਾਈ ਜਾਏਗੀ।
ਪਾਰਟੀ।
ਹਰ ਵਾਰੀ ਇਦਾਂ ਹੁੰਦਾ, ਕੋਈ ਇਹ ਤੇ ਹੈ ਨਹੀਂ ਕਿ ਤੁਸੀਂ ਦੂਸਰੇ ਤਰੀਕੇ ਨਾਲ ਵੋਟ ਪਾਓਗੇ। ਇਮਾਨਦਾਰ ਬੰਦਾ ਔਰ ਪਾਰਟੀ ਦੇ ਨਾਲ ਰਿਲੇਟਡ ਹੋਏਗਾ ਤਾਂ ਹੀ ਤੁਸੀਂ ਵੋਟ ਪਾਓਗੇ।
2 ਸਾਲ ਤੱਕ ਘੱਟੋ ਘੱਟ ਕਾਰਜਕਾਲ ਤਾਂ ਹੋਈ ਗਿਆ ਸੀਗਾ, ਲੱਗਦਾ ਸੀ ਕੰਮ ਹੋਏ 2 ਸਾਲ 'ਚ?
ਤੁਹਾਡੇ ਸਾਹਮਣੇ ਹੀ ਜਿੰਨੇ ਕੁ ਹੋਏ ਆ।
ਚਲੋ,
ਜਿਹੜੇ ਪੱਤਰਕਾਰ ਨੇ ਜਾਂ ਜਿਹੜੇ ਪ੍ਰੈਸ ਵਾਲੇ ਨੇ, ਉਹ ਬੰਦੇ ਨੂੰ ਪਤਾ ਹੈ ਕਿੰਨੇ ਕੁ ਕੰਮ ਹੋਏ ਨੇ। 2 ਸਾਲ ਦੇ ਵਿੱਚ ਨਸ਼ਾ, ਬੇਰੋਜ਼ਗਾਰੀ, ਹਰ ਇੱਕ ਤਰ੍ਹਾਂ ਦੀ ਲੁੱਟ ਖੋਹ।
ਵੈਸਟ ਹਲਕੇ ਦੇ ਕਿਹੜੇ ਮੁੱਦੇ?
ਇੱਥੇ ਨਸ਼ਾ ਦੇਖੋ ਕਿੰਨਾ, ਉਸ ਪਾਸੇ ਕਿਸੇ ਦੀ ਨਜ਼ਰ ਹੀ ਨਹੀਂ ਹੈਗੀ। ਉਸ ਪਾਸੇ ਵੀ ਧਿਆਨ ਦੇਣ ਨਾ ਪਾਰਟੀ, ਤਾਂ ਕਿ ਉਹ ਉੱਭਰ ਕੇ ਅੱਗੇ ਆਵੇ। ਜੇ ਆਪਾਂ ਐਸਾ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਦੇਣਾ ਤੇ ਫਿਰ ਕਿੱਦਾਂ ਆਪਾਂ ਅੱਗੇ ਆਵਾਂਗੇ, ਕਿੱਦਾਂ ਕੋਈ?
ਮੁੱਦੇ ਕਿਹੜੇ ਲੱਗਦੇ ਹੋ ਤੁਹਾਨੂੰ ਕਿ ਜਿਹੜੇ ਇਸ ਵਾਰੀ ਜ਼ਿਆਦਾ ਜਿਹਨੂੰ ਹਾਈਲਾਈਟ ਹੋਊਗੇ ਲੋਕਾਂ ਦੇ ਵਿੱਚ, ਜਿਹੜੇ ਹੋਊਗੇ ਕਿ ਅਗਰ ਕੋਈ ਆਂਦਾ ਤਾਂ ਤੁਸੀਂ ਕਹੋਗੇ ਭਾਈ ਆਹ ਮੁੱਦੇ ਦਾ ਹੱਲ ਕਰਾਓ ਸਾਡੇ ਘੱਟੋ ਘੱਟ?
ਇੱਕ ਤਾਂ ਲੁੱਟ ਖੋਹ ਵਾਲਾ, ਚੋਰੀ ਵਾਲਾ, ਸ਼ਰਾਬ ਜਿਹੜਾ, ਬੇੜੇ ਸੱਟੇ, ਲਾਟਰੀ, ਇਹ ਤੇ ਇਹਨਾਂ ਤੋਂ ਥੋੜੀ ਠੱਲ ਪੈ ਜਾਏਗੀ ਤੇ ਫਿਰ ਥੋੜਾ ਜਿਹਾ।
ਨਸ਼ੇ ਦਾ ਬਹੁਤ ਨਾਮ ਆਉਂਦਾ ਜਦੋਂ ਵੀ ਜਲੰਧਰ ਚ ਵੈਸਟ ਹਲਕੇ ਦਾ ਹੀ ਨਾਮ ਆਉਂਦਾ। ਕਾਰਨ ਕੀ ਲੱਗਦੇ ਨੇ, ਹੱਲ ਕਿਉਂ ਨਹੀਂ ਹੋ ਪਾ ਰਹੇ ਨੇ?
ਸਰ ਜੀ ਤੇ ਨਹੀਂ, ਇਦਾਂ ਦੀ ਨਹੀਂ ਗੱਲ ਹੈ ਕੋਈ। ਇਹ ਪ੍ਰਸ਼ਾਸਨ ਨੂੰ ਥੋੜਾ ਜਿਹਾ ਆਪਣੇ ਵੱਲੋਂ ਕਰਨੇ ਪੈਣਾ, ਪ੍ਰਸ਼ਾਸਨ ਨੂੰ ਥੋੜਾ ਜਿਹਾ ਕਰਨੇ ਪੈਣਾ। ਪ੍ਰਸ਼ਾਸਨ ਜਿੰਨੇ ਤੱਕ ਨਹੀਂ ਇਸ ਬਾਰੇ ਅਵੇਅਰਨੈਸ ਹੋਏਗੀ, ਓਨੇ ਤੱਕ ਕੁਝ ਨਹੀਂ ਹੋ ਸਕਦਾ, ਕਿਸੇ ਪਾਸੇ ਵੀ ਨਹੀਂ ਹੋ ਸਕਦਾ। ਕਿੱਦਾਂ ਤੁਸੀਂ ਠੱਲ ਪਾਓਗੇ ਉਸ ਚੀਜ਼ ਤੇ? ਪ੍ਰਸ਼ਾਸਨ ਚਾਹੇਗਾ, ਉਹ ਜਦੋਂ ਕਹਿੰਦੇ ਨੇ ਕਿ ਪ੍ਰਸ਼ਾਸਨ ਜੇ ਚਾਹੇ ਤਾਂ ਪੱਤਾ ਵੀ ਨਹੀਂ ਹਿਲ ਸਕਦਾ, ਤੇ ਫਿਰ ਕਿੱਦਾਂ ਹਿੱਲੇਗਾ? ਪ੍ਰਸ਼ਾਸਨ ਕਰਦਾ ਹੀ ਨਹੀਂ। ਪ੍ਰਸ਼ਾਸਨ ਲੈ ਕੇ ਪਬਲਿਕ ਨੂੰ ਆਪਣੇ ਨਾਲ ਚੱਲੇ, ਫਿਰ ਕੰਮ ਬਣਨਗੇ।
ਹਾਂਜੀ, ਕੀ ਨਾਮ ਹੈ?
ਮੋਹਨ ਜੀ, ਦੁਬਾਰਾ ਜਿਮਣੀ ਚੋਣਾਂ ਹੋਣ ਜਾ ਰਹੀ ਵੈਸਟ ਹਲਕੇ 'ਚ, ਕਿੱਦਾਂ ਲੱਗ ਰਿਹਾ ਇਸ ਚੀਜ਼ਾਂ ਦਾ?
ਸੀਤਲ, ਸੀਤਲ ਤੇ ਗਿਆ, ਸੀਤਲ ਲੱਗੀ ਰਹਿਣਾ ਜੀ, ਸੀਤਲ ਗਿਆ।
ਦੁਬਾਰਾ ਖੜੇ ਹੋ ਸਕਦੇ ਨੇ, ਕੀ ਬੰਦਾ ਦੇਖ ਕੇ ਵੋਟ ਪਾਉਂਗੇ ਕਿ ਪਾਰਟੀ?
ਨਾ ਨਾ, ਪਾਰਟੀ ਮਤਲਬ ਇਹਨੂੰ ਪੈਣੀ ਨਹੀਂ ਵੋਟ, ਜਿਹੜੀ ਮਰਜ਼ੀ ਪਾਰਟੀ 'ਚ ਆ ਜਾਵੇ।
ਮੁੱਦੇ ਕੀ ਹੈਗੇ ਆ?
ਮੁੱਦੇ ਕੰਮ ਹੀ ਨਹੀਂ ਕੋਈ ਚੰਗਾ ਹੋਇਆ।
ਕਿਹੜੇ ਲੱਗਦਾ ਕਿ ਹੋਣੇ ਚਾਹੀਦੇ ਸੀਗੇ 2 ਸਾਲਾਂ 'ਚ?
ਸੁਧਾਰ ਹੀ ਇੱਥੇ ਸਾਡੇ ਲੋਕਾਂ ਨੂੰ ਪਾਣੀ ਪੂਣੀ ਚਾਹੀਦਾ ਹੁੰਦਾ, ਹੋਰ ਕੀ ਚਾਹੀਦਾ ਹੁੰਦਾ ਸਾਡੇ ਲੋਕਾਂ ਨੂੰ?
ਨਸ਼ੇ ਦਾ ਮੁੱਦਾ ਬੜਾ ਉੱਠਦਾ ਹੈ।
ਨਸ਼ਾ ਬਹੁਤ ਹੈ ਇੱਥੇ ਕੈਂਪ 'ਚ, ਨਸ਼ਾ ਬਹੁਤ।
ਪਰ ਘਟਿਆ ਨਹੀਂ?
ਨਾ, ਵਧਿਆ ਹੈ, ਘਟਿਆ ਨਹੀਂ ਹੈ, ਇਹੋ ਹੀ ਵਿਕਾਉਂਦੇ ਨੇ।
ਐਤਕੀ ਫਿਰ ਕੀ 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 ਬੰਦਾ ਦੇਖੋਗੇ, ਪਾਰਟੀ ਦੇਖਣੀ ਹੈਗੀ ਜਿਹੜੇ ਇਸ ਬਾਰੇ ਹੁਣ ਖੜੇ ਹੋ ਗਏ?
ਐਤਕੀ ਬੰਦਾ ਦੇਖਾਂਗੇ, ਵੋਟ ਉਹਨੂੰ ਪਾਵਾਂਗੇ, ਬਸ ਇਹ।